ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ 9501828521। ਅੱਜ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਦੀ ਝੋਟੀ ਜਿੱਤੀ ਅੱਜ ਫਸਟ ਪ੍ਰਾਈਜ਼। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਜੀ ਆਪਣਾ?
ਬਲਦੀਪ ਸਿੰਘ ਜੀ।
ਪਿੰਡ ਕਿਹੜਾ ਵੀਰੇ ਆਪਣਾ?
ਦਵਾਨੇ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ ਆਪਣਾ?
ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ, ਦਵਾਨੇ ਪਿੰਡ ਆ ਵੀਰੇ। ਤੇ ਪਹਿਲਾਂ ਵੀ ਵੀਰੇ ਆਪਣੀ ਝੋਟੀ ਨੇ ਕਿਤੇ ਪ੍ਰਾਈਜ਼ ਜਿੱਤਿਆ ਕਿ ਫਸਟ ਟਾਈਮ ਸੀ?
ਪਹਿਲੀ ਫਸਟ ਟਾਈਮ।
ਫਸਟ ਟਾਈਮ। ਵਧਾਈਆਂ ਵੀਰੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ। ਠੀਕ ਹੋ ਜੀ। ਬਾਕੀ ਤੁਸੀਂ ਬਾਈ ਦੇਖ ਸਕਦੇ ਹੋ ਝੋਟੀ ਨੂੰ, ਨੀਲੀ ਰਾਵੀ ਹੈ ਵੀਰੇ ਇਹ। ਪੈਰਾਂ ਦਾ ਵੇਖੋ, ਬਹੁਤ ਸੋਹਣਾ ਵੀਰੇ। ਥਣ ਬੰਨਾ ਵੀ ਵਿਖਾਉਂਦੇ ਆ ਵੀਰੇ ਤੁਹਾਨੂੰ। ਚੰਗੀ ਭਰੀ ਹੋਈ ਆ, ਚੰਗੀ ਹਾਈਟ ਦੀ ਹੈ ਵੀਰੇ ਇਹ। ਕਿੰਨੇ ਟਾਈਮ ਦੀ ਹੈ ਬਾਈ ਜੀ ਇਹ?
2 ਸਾਲ ਤੇ 1 ਮਹੀਨੇ ਦੀ।
2 ਸਾਲ ਤੇ 1 ਮਹੀਨੇ ਦੀ। ਤੇ ਬਾਈ ਜੀ, ਇਹਦਾ ਪਿਛੋਕੜ ਪਤਾ? ਤੁਹਾਡੇ ਘਰ ਦੀ ਝੋਟੀ ਹੈ ਕਿ ਬਈ ਪਿੱਛੋਂ?
ਨਹੀਂ ਜੀ, ਆਪਾਂ ਲਈ ਸਤਨਾਮ ਹੁਣ ਤੋਂ ਮੰਗਿਆ ਜੀ।
ਠੀਕ ਹੋ ਜੀ।
ਇਹਦੀ ਮਾਂ ਦਾ ਦੁੱਧ 21 ਕਿਲੋ ਜੀ।
21 ਕਿਲੋ ਦੁੱਧ ਹੈ ਜੀ। ਤੇ ਗੱਭਣਾ ਕਿ ਵੀਰੇ ਹੁਣ?
ਹਾਂਜੀ, ਗੱਭਣਾ ਲਾਹੌਰੀ ਸਾਹਨ।
ਲਾਹੌਰੀ ਸਾਹਨ ਤੋਂ ਵੀਰੇ। ਕਿੰਨੇ ਟਾਈਮ ਦੀ ਵੀਰੇ ਗੱਭਣਾ?
ਇਹ ਹੈਗੇ 2 ਮਹੀਨੇ।
2 ਮਹੀਨਿਆਂ ਦੀ ਗੱਭਣਾ ਬਾਈ ਝੋਟੀ, ਤੁਸੀਂ ਦੇਖ ਸਕਦੇ ਹੋ। ਤੇ ਇਹੋ ਜਿਹੀਆਂ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰੋ ਗਰੁੱਪਾਂ 'ਚ ਤੇ Brar cattle Farm ਨੂੰ ਸਬਸਕ੍ਰਾਈਬ ਕਰੋ। Thank you ਬਾਈ ਜੀ।